ਹੁਣ UPI users ਦੇ ਲਈ ਨਵੰਬਰ ਦੇ ਵਿੱਚ ਬਦਲਾਅ ਕੀਤੇ ਗਏ ਨੇ। ਜੇਕਰ ਤੁਸੀਂ ਫੋਨਪੇ, ਗੂਗਲ ਪੇ ਜਾਂ ਪੇਟੀਐਮ ਵਰਗੇ UPI account ਚਲਾਉਂਦੇ ਹੋ ਤੇ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਹੁਣ ਛੋਟੀਆਂ ਤੋਂ ਛੋਟੀਆਂ ਟ੍ਰਾਂਜੈਕਸ਼ਨਸ ਲੋਕ ਜਿਹੜੇ ਨੇ, ਜੇਕਰ ਚਾਹ ਵੀ ਪੀਂਦੇ ਨੇ, ਜੇ ਪੈਟਰੋਲ ਪਵਾਉਂਦੇ ਨੇ, ਜੇਕਰ ਰਿਚਾਰਜ ਕਰਾਉਂਦੇ ਨੇ ਤੇ ਲੋਕ UPI ਦਾ ਇਸਤੇਮਾਲ ਕਰਦੇ ਨੇ। ਪਰ ਜੇਕਰ ਤੁਹਾਡੇ ਫੋਨ ਦੇ ਵਿੱਚ UPI ਹੈ ਤੇ ਤੁਹਾਨੂੰ ਆਹ ਗੱਲ ਨਹੀਂ ਪਤਾ ਹੈ ਤੇ ਤੁਹਾਡਾ ਨੁਕਸਾਨ ਹੋ ਸਕਦਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. UPI users ਦੇ ਲਈ ਨਵੰਬਰ ਦੇ ਵਿੱਚ ਕੁਝ ਬਦਲਾਅ ਕੀਤੇ ਗਏ ਨੇ, ਕੁਝ ਨਿਯਮ ਬਣਾਏ ਗਏ ਨੇ ਜੋ ਤੁਹਾਨੂੰ ਬੇਹੱਦ ਜਾਣਨਾ ਜ਼ਰੂਰੀ ਹੈ। ਭਾਰਤ ਦੇ ਵਿੱਚ ਹਰ ਕੋਈ ਅੱਜਕੱਲ੍ਹ UPI ਦਾ ਯੂਜ਼ ਕਰਦਾ ਹੈ। ਹੁਣ ਚਾਹ ਤੋਂ ਲੈ ਕੇ ਬਿਜਲੀ ਬਿੱਲ ਤੱਕ ਦੀ ਪੇਮੈਂਟ UPI ਦੇ ਜ਼ਰੀਏ ਕੀਤੀ ਜਾਂਦੀ ਹੈ। ਅਜਿਹੇ ਦੇ ਵਿੱਚ ਜਦ ਨਿਯਮ ਬਦਲਦੇ ਹਨ ਤਾਂ ਸਿੱਧਾ ਅਸਰ ਲੋਕਾਂ ਤੇ ਪੈਂਦਾ ਹੈ ਤੇ ਨਵੰਬਰ ਤੋਂ ਲਾਗੂ ਹੋਏ ਇਸ ਨਿਯਮ ਹਰ UPI users ਨੂੰ ਧਿਆਨ ਦੇ ਨਾਲ ਸਮਝਣਾ ਚਾਹੀਦਾ ਹੈ, ਕਿਉਂਕਿ ਇਹ ਬਦਲਾਅ ਤੁਹਾਡੀ ਸੁਰੱਖਿਆ ਤੇ ਟ੍ਰਾਂਜੈਕਸ਼ਨ ਅਨੁਭਵ ਨੂੰ ਲੈ ਕੇ ਬਿਹਤਰ ਬਣਾਉਣ ਦੇ ਲਈ ਕੀਤੇ ਗਏ ਨੇ। ਸਭ ਤੋਂ ਪਹਿਲਾਂ ਤਾਂ UPI ਨਵੇਂ ਐਕਟੀਵੇਸ਼ਨ ਨਿਯਮ ਨੂੰ ਜਾਣ ਲਵੋ। ਹੁਣ ਜਿਹੜਾ ਬਦਲਾਅ ਹੈ ਉਸ ਦੇ ਮੁਤਾਬਕ ਜੇਕਰ ਤੁਸੀਂ UPI ID 1 ਸਾਲ ਤੱਕ ਇਸਤੇਮਾਲ ਨਹੀਂ ਕਰਦੇ ਹੋ ਤੇ ਆਪਣੇ ਆਪ ਬੰਦ ਹੋ ਜਾਏਗਾ। ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਕਿਸੇ ਐਪ ਨੂੰ ਬਣਾਇਆ ਹੋਇਆ ਹੈ, ਆਪਣਾ ਅਕਾਊਂਟ ਜੋੜਿਆ ਹੋਇਆ ਹੈ ਤੇ ਤੁਸੀਂ 1 ਸਾਲ ਤੱਕ ਕੋਈ ਵੀ ਟ੍ਰਾਂਜੈਕਸ਼ਨਸ ਨਹੀਂ ਕਰਦੇ ਹੋ ਤੇ ਤੁਹਾਡਾ ਅਕਾਊਂਟ ਆਟੋਮੈਟਿਕ ਡੀਐਕਟੀਵੇਟ ਜਿਹੜਾ ਹੈ ਉਹ ਹੋ ਜਾਵੇਗਾ ਤੇ ਤੁਹਾਨੂੰ ਦੁਬਾਰਾ KYC ਕਰਵਾ ਕੇ ਉਸ ਨੂੰ ਐਕਟੀਵੇਟ ਕਰਨਾ ਪਵੇਗਾ। ਇਹ ਇਸ ਕਰਕੇ ਕੀਤਾ ਗਿਆ ਹੈ ਤਾਂ ਕਿ ਫਰਾਡਸ ਅਕਾਊਂਟ ਨੂੰ ਰੋਕਿਆ ਜਾ ਸਕੇ, ਕੋਈ ਅਕਾਊਂਟ ਫਰਾਡ ਬਣਿਆ ਹੈ ਤੇ ਉਸ ਦਾ ਯੂਜ਼ ਜਿਹੜਾ ਉਹ ਨਾ ਹੋ ਸਕੇ। ਹੁਣ ਦੂਜਾ ਜਿਹੜਾ ਨਿਯਮ ਦੇ ਵਿੱਚ ਬਦਲਾਅ ਕੀਤਾ ਗਿਆ ਹੈ ਉਹ ਆਟੋ ਪੇ ਦਾ ਇਸਤੇਮਾਲ ਹੈ। ਹੁਣ ਹਰ ਆਟੋ ਪੇ ਦਾ ਇਸਤੇਮਾਲ ਹਰ ਘਰ ਦੇ ਵਿੱਚ ਹੋ ਰਿਹਾ ਹੈ, ਚਾਹੇ OTT subscription ਹੋਵੇ, ਮੋਬਾਈਲ ਰਿਚਾਰਜ ਹੋਵੇ ਜਾਂ ਕਿਸੇ ਚੀਜ਼ ਨੂੰ ਲੈ ਕੇ ਜਿਹੜਾ ਹੈ ਉਹ ਆਟੋ ਪੇ ਕੀਤਾ ਜਾਂਦਾ ਹੈ। ਮਤਲਬ ਕਿ ਆਪਣੇ ਆਪ ਤੁਹਾਡਾ ਉਸ ਟਾਈਮ ਪੀਰੀਅਡ ਦੇ ਵਿੱਚ ਅਕਾਊਂਟ ਦੇ ਵਿੱਚੋਂ ਪੈਸੇ ਜਿਹੜੇ ਨੇ ਉਹ ਘੱਟ ਜਾਂਦੇ ਨੇ, ਚਾਹੇ ਕੋਈ ਲੋਨ ਦੀ ਕਿਸ਼ਤ ਹੋਵੇ, ਕੁਝ ਹੋਰ ਹੋਵੇ। ਸੋ ਉਸ ਨੂੰ ਲੈ ਕੇ ਹੁਣ ਇੱਕ ਲਿਮਿਟ ਬਣਾ ਦਿੱਤੀ ਗਈ ਹੈ। ਇਸ ਲਿਮਿਟ ਦੇ ਮੁਤਾਬਕ ਜੇਕਰ ਤੁਸੀਂ 5000 ਤੋਂ ਜ਼ਿਆਦਾ ਆਟੋ ਟ੍ਰਾਂਜੈਕਸ਼ਨਸ ਕਰਨਾ ਚਾਹੁੰਦੇ ਹੋ ਤੇ ਤੁਹਾਡੇ ਜਿਹੜਾ ਤੁਹਾਨੂੰ ਇੱਕ OTP confirmation ਜਿਹੜੀ ਆ ਉਹ ਬੈਂਕ ਦੇ ਵੱਲੋਂ ਆਵੇਗਾ, ਜਿਸ ਨੂੰ ਕਨਫਰਮ ਕਰਕੇ ਤੁਸੀਂ ਅਕਾਊਂਟ ਦੇ ਵਿੱਚ ਪੈਸੇ ਕਟਵਾ ਸਕਦੇ ਹੋ। ਇਸ ਦੇ ਨਾਲ ਤੁਹਾਡੇ ਹੁਣ ਅਕਾਊਂਟ ਦੀ ਸੁਰੱਖਿਆ ਹੋਰ ਜ਼ਿਆਦਾ ਵਧੇਗੀ। ਤੀਜਾ ਜਿਹੜਾ ਚੇਂਜਸ ਕੀਤੇ ਗਏ ਨੇ, ਤੀਜੀ ਜਿਹੜੀ ਚੇਂਜਸ ਹੈ ਉਹ ਹੈ NPCI ਦੇ ਨਵੇਂ ਵਪਾਰਿਕ ਟ੍ਰਾਂਜੈਕਸ਼ਨ ਨੂੰ ਹੈ, ਜੋ ਹਲਕਾ ਜਿਹਾ ਚਾਰਜ ਲਗਾਇਆ ਜਾਵੇਗਾ, ਖਾਸ ਕਰਕੇ ਜਦ ਤੁਸੀਂ ਭੁਗਤਾਨ 2000 ਤੋਂ ਵੱਧ ਜਾਂ UPI credit loan ਦੇ ਜ਼ਰੀਏ ਕੀਤਾ ਗਿਆ ਹੈ ਤੇ ਰਿਚਾਰਜ ਕੇਵਲ ਮਰਚੈਂਟ ਟ੍ਰਾਂਜੈਕਸ਼ਨ ਤੇ ਲਾਗੂ ਹੋਵੇਗਾ। ਆਮ ਯੂਜ਼ਰਸ ਦੇ ਲਈ ਜਿਹੜਾ ਹੈ ਉਹ ਹਮੇਸ਼ਾ ਦੀ ਤਰ੍ਹਾਂ ਮੁਫਤ ਰਹੇਗਾ। ਇਸ ਦੇ ਛੋਟੇ ਵਪਾਰੀਆਂ ਤੇ ਬਹੁਤ ਘੱਟ ਪ੍ਰਭਾਵ ਪਵੇਗਾ, ਜਦਕਿ ਲੈਣ ਦੇਣ ਦੀ ਵਿਵਸਥਾ ਜਿਹੜੀ ਹੈ ਉਹ ਪ੍ਰਣਾਲੀ ਸਿੱਧੀ ਬਣੇਗੀ। ਫਰਾਡ ਨੂੰ ਰੋਕਣ ਦੇ ਲਈ ਸਿਕਿਉਰਿਟੀ ਅਲਰਟ ਸਿਸਟਮ ਜਿਹੜਾ ਹੈ, UPI fraud ਦੇ ਮਾਮਲੇ ਦੇ ਵਿੱਚ ਦੇਖਦੇ ਹੋਏ ਇੱਕ ਨਵੇਂ ਸਿਕਿਉਰਿਟੀ ਅਲਰਟ ਸਿਸਟਮ ਲਾਗੂ ਕੀਤਾ ਗਿਆ ਹੈ, ਜਦਕਿ ਕਿਸੇ ਵੀ ਡਿਵਾਈਸ ਜਾਂ ਐਪ ਦੇ ਲੋਗੋ ਲੋਕਾਂ ਨੂੰ ਲੋਗੋ ਕਰਨਗੇ ਤੇ ਮਤਲਬ ਲੌਗਇਨ ਕਰਨਗੇ ਤੇ ਬੈਂਕ ਦੇ ਤਰਫ ਦੇ ਤੁਹਾਨੂੰ ਤੁਰੰਤ ਇੱਕ ਅਲਰਟ ਆਵੇਗਾ। ਇਸ ਦੇ ਨਾਲ ਵੈਰੀਫਿਕੇਸ਼ਨ ਵੀ ਭੇਜਿਆ ਜਾਵੇਗਾ। ਸੁਵਿਧਾ ਉਨ ਯੂਜ਼ਰਸ ਨੂੰ ਦਿੱਤਾ ਜਾਵੇਗਾ ਜੋ ਫਿਸ਼ਿੰਗ ਅਤੇ ਨਕਲੀ ਪੇਮੈਂਟ ਤੋਂ ਬਚਣ ਦੇ ਲਈ ਤਿਆਰ ਕੀਤੀ ਗਈ ਹੈ ਇਹ।
ਅਤੇ ਇਸ ਨੂੰ ਡਿਜੀਟਲ ਸੁਰੱਖਿਆ ਵੀ ਮਜ਼ਬੂਤ ਜਿਹੜੀ ਆ ਉਹ ਹੋਵੇਗੀ। ਹੁਣ ਇਹ ਵਾਲਟ ਲਿੰਕਿੰਗ ਦੇ ਲਈ ਨਵੇਂ ਵੈਰੀਫਿਕੇਸ਼ਨ ਨਿਯਮ। ਜੇਕਰ ਆਪਣੇ ਆਪਣਾ ਆਪਣਾ ਵਾਲਟ UPI ਦੇ ਲਿੰਕ ਕਰ ਰੱਖਿਆ ਹੈ, ਤਾਂ ਹੁਣ 6 ਮਹੀਨੇ ਦੇ ਵਿੱਚ ਉਸਦਾ ਰੀ ਵੈਰੀਫਿਕੇਸ਼ਨ ਕਰਨਾ ਜਿਹੜਾ ਉਹ ਜ਼ਰੂਰੀ ਹੋਵੇਗਾ। ਨਿਯਮ ਜਿਹੜਾ ਹੈ ਉਹ ਟ੍ਰਾਂਜੈਕਸ਼ਨ ਰੋਕਣ ਦੇ ਲਈ, ਜਿਹੜੇ ਗੈਰ ਕਾਨੂੰਨੀ ਟ੍ਰਾਂਜੈਕਸ਼ਨ ਨੂੰ ਰੋਕਣ ਦੇ ਲਈ ਇਹ ਚੀਜ਼ਾਂ ਜਿਹੜੀਆਂ ਨੇ ਉਹ ਲਾਗੂ ਕੀਤੀਆਂ ਗਈਆਂ ਨੇ। ਸੋ ਇਸ ਤਰੀਕੇ ਦੇ ਨਾਲ UPI ਦੇ ਵਿੱਚ ਕੁਝ ਚੇਂਜਸ ਕੀਤੀਆਂ ਗਈਆਂ ਨੇ, ਜੋ ਤੁਹਾਡੇ ਫਾਇਦੇ ਲਈ ਕੀਤੀਆਂ ਗਈਆਂ ਨੇ। ਸੋ ਤੁਹਾਨੂੰ ਇਹ ਜਾਣਕਾਰੀ ਪਹਿਲਾਂ ਪਤਾ ਸੀ ਤੇ ਜ਼ਰੂਰ ਦੱਸਿਓ, ਜੇਕਰ ਨਹੀਂ ਪਤਾ ਸੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀਆਂ ਤੱਕ ਪਹੁੰਚ ਸਕੇ।